ਡੱਲੇਵਾਲ ਦੀ ਹਾਲਤ ਬੜੀ ਆਪਣੇ ਉਹ ਹੋ ਨਾਜ਼ੁਕ ਹੋ ਚੁੱਕੀ ਹੈ ਤੇ ਕੇਂਦਰ ਸਰਕਾਰ ਬਿਲਕੁਲ ਵੀ ਟਸ ਤੋਂ ਮਸ ਨਹੀਂ ਹੋ ਰਹੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਡੱਲੇਵਾਲ ਸਾਹਿਬ ਬੜੀ ਵੱਡੀ ਕੁਰਬਾਨੀ ਕਰ ਰਹੇ ਨੇ, ਬੜਾ ਵੱਡਾ ਸੰਘਰਸ਼ ਲੜ ਰਹੇ ਨੇ। ਉਹ ਗੁਰਸਿੱਖ ਨੇ, ਆਪਣਾ ਜਥੇਦਾਰ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੇ ਸਹੁੰ ਖਾ ਕੇ ਜਿਹੜਾ ਸੀ ਮਰਨ ਵਰਤ ਸ਼ੁਰੂ ਕੀਤਾ ਸੀ ਵੀ ਮੈਂ ਜਿਹੜਾ ਮਿਨੀਮਮ ਸਪੋਰਟ ਪ੍ਰਾਈਸ ਹੈ ਐਮ ਐਸ ਪੀ, ਉਸ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ। ਜਿੰਨਾ ਚਿਰ ਉਹ ਕਾਨੂੰਨ ਨਹੀਂ ਬਣਾਇਆ ਜਾਂਦਾ, ਮੈਂ ਮਰਨ ਵਰਤ ਖਤਮ ਨਹੀਂ ਕਰੂੰਗਾ। ਹੁਣ ਉਹਨਾਂ ਦੀ ਹਾਲਤ ਬੇਹੱਦ ਨਾਜ਼ੁਕ ਬਣੀ ਹੋਈ ਹੈ ਤੇ ਕਿਸੇ ਸਮੇਂ ਵੀ ਸ਼ਹੀਦੀ ਹੋ ਸਕਦੀ ਹੈ, ਤੇ ਅਜਿਹੀ ਹਾਲਤ ਦੇ ਵਿੱਚ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੋਹੇ ਦੋਸ਼ੀ ਨੇ। ਤੇ ਹਰਿਆਣੇ ਨੇ ਆਪਦੇ ਤੌਰ ਤੇ ਜਿਹੜਾ ਹੈਗਾ ਐਮ ਐਸ ਪੀ ਦਾ ਜਿਹੜਾ ਹੈ ਨੋਟੀਫਿਕੇਸ਼ਨ ਜਾਰੀ ਕਰਤਾ, ਪੰਜਾਬ ਸਰਕਾਰ ਨੇ ਉਹ ਨੋਟੀਫਿਕੇਸ਼ਨ ਵੀ ਜਾਰੀ ਨਹੀਂ ਕੀਤਾ। ਸੋ ਪੰਜਾਬ ਦੀ ਆਪ ਸਰਕਾਰ ਤੇ ਕੇਂਦਰ ਸਰਕਾਰ ਜਥੇਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਜੇ ਸ਼ਹੀਦੀ ਦੇ ਲਈ ਸਿੱਧੇ ਤੌਰ ਤੇ ਜ਼ਿੰਮੇਵਾਰ ਹੋਊਗੀ।
ਪਰ ਹੁਣ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਨੇ ਜੀ, ਇੱਕ ਮੰਚ ਤੇ ਆ ਗਈਆਂ ਨੇ, ਪਰ ਤੁਸੀਂ ਉੱਘੇ ਸਿੱਖ ਚਿੰਤਕ ਹੋ, ਇਹ ਦੱਸੋ ਬਈ ਜਿਹੜੇ ਆਪਣੇ ਸਿੱਖ ਸਿਧਾਂਤਾਂ 'ਚ ਇਹ ਮਰਨ ਵਰਤ ਤੇ ਬੈਠਣਾ, ਲੜਾਈ ਨਾਲ ਲੜਨਾ, ਕੀ ਇਹ ਠੀਕ ਹੈ?
ਦੇਖੋ ਜੀ, ਜਥੇਦਾਰ ਜਗਜੀਤ ਸਿੰਘ ਡੱਲੇਵਾਲ ਸੱਚੇ ਸੁੱਚੇ ਗੁਰਸਿੱਖ ਨੇ, ਉਸ ਬਾਰੇ ਕੋਈ ਦੋ ਰਾਵਾਂ ਨਹੀਂ ਹੋ ਸਕਦੀਆਂ। ਪਹਿਲਾਂ ਜਿਹੜੀ ਸੀਗੀ ਕਿਸਾਨ ਮੂਵਮੈਂਟ ਦੇ ਵਿੱਚ ਗੁਰਸਿੱਖੀ ਦਾ ਜਿਹੜਾ ਸੀ ਉਹ ਜਿਹੜਾ ਵੱਡਾ ਬੰਦਾ ਜਿਹੜੇ ਨੂੰ ਮੱਦ ਨਹੀਂ ਸੀ, ਹੁਣ ਗੁਰਸਿੱਖੀ ਪ੍ਰਵੇਸ਼ ਕਰ ਗਈ ਜਿਹੜੀ ਕਿਸਾਨ ਲਹਿਰ ਹੈ, ਕਿਉਂਕਿ ਜਥੇਦਾਰ ਜਗਜੀਤ ਸਿੰਘ ਡੱਲੇਵਾਲ ਵਰਗਾ ਗੁਰਸਿੱਖ ਨਹੀਂ ਹੋ ਸਕਦਾ। ਉਹ ਇੱਕ ਮਹਾਨ ਸ਼ਖਸੀਅਤ ਦੇ ਮਾਲਕ ਨੇ, ਮਹਾਨ ਕਿਸਾਨ ਨੇਤਾ ਨੇ, ਤੇ ਇਹ ਕਹਿੰਦੇ ਵਰਤ ਤੇ ਬੈਠਣਾ ਗਲਤ ਹੈ। ਉਹ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕਹਿਤਾ ਬਈ ਬੇਸ਼ੱਕ ਸਿੱਖ ਪੰਥ ਦੇ ਵਿੱਚ ਮਰਨ ਵਰਤ ਦੀ ਨਹੀਂ ਹੈ, ਪਰੰਤੂ ਜਿਨ੍ਹਾਂ ਹਾਲਤਾਂ ਵਿੱਚ ਜਥੇਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਉਹ ਸਿੱਖ ਸਿਧਾਂਤਾਂ ਮੁਤਾਬਕ ਨੇ ਤੇ ਸਿੱਖ ਸਿਧਾਂਤਾਂ ਮੁਤਾਬਕ ਸਹੀ ਨੇ ਤੇ ਸਹੀ ਮਰਨ ਵਰਤ ਤੇ ਬੈਠੇ ਨੇ। ਸੋ ਸਿੱਖ ਸਿਧਾਂਤ ਇਸ ਦੇ ਵਿੱਚ ਕੋਈ ਅੜਿੱਕਾ ਨਹੀਂ ਪਾਉਂਦੇ, ਕਿਉਂਕਿ ਜਿਨ੍ਹਾਂ ਹਾਲਤਾਂ ਦੇ ਵਿੱਚ ਉਹਨਾਂ ਨੂੰ ਮਰਨ ਵਰਤ ਦਾ ਐਲਾਨ ਕਰਨਾ ਪਿਆ ਜਥੇਦਾਰ ਜਗਜੀਤ ਸਿੰਘ ਡੱਲੇਵਾਲ ਨੂੰ, ਉਹਨਾਂ ਨੇ ਸੁਹਿਰਦ ਹੋ ਕੇ ਕਿਸਾਨਾਂ ਦੇ ਹਿੱਤਾਂ ਵਿੱਚ ਇੱਕ ਮਹਾਨ ਸ਼ਹਾਦਤ ਦੇਣ ਦੇ ਲਈ ਇੱਕ ਮਹਾਨ ਕਦਮ ਪੁੱਟਿਆ ਤੇ ਪੰਜਾਬ ਦੇ ਵਿੱਚ, ਸਾਰੇ ਹਿੰਦੁਸਤਾਨ 'ਚ, ਭਾਰਤ 'ਚ ਤੇ ਅੰਤਰਰਾਸ਼ਟਰੀ ਤੌਰ ਤੇ ਉਹਨਾਂ ਦੀ ਸ਼ਖਸੀਅਤ ਉੱਭਰ ਕੇ ਆਈ ਹੈ ਇੱਕ ਗੁਰਸਿੱਖ ਹੋਣ ਦੇ ਨਾਤੇ, ਗੁਰਸਿੱਖ ਕਿਸਾਨ ਹੋਣ ਦੇ ਨਾਤੇ, ਤੇ ਅਸੀਂ ਉਸ ਦੀ ਪੁਰਜੋਰ ਹਮਾਇਤ ਕਰਦੇ ਹਾਂ।
ਖਾਲਸਾ ਜੀ, ਲਾਸਟ ਸਵਾਲ, ਭਾਈ ਅੰਮ੍ਰਿਤਪਾਲ ਸਿੰਘ ਜਿਹਨਾਂ ਨੂੰ ਤੁਸੀਂ ਆਪਣੇ ਮੈਂਬਰ ਪਾਰਲੀਮੈਂਟ ਦੀ ਆਪਣੇ ਸੰਸਦ ਦੀ ਦਹਿਲੀਜ਼ ਤੇ ਲੈ ਕੇ ਜਾਣ 'ਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ, ਤੇ ਜੇ ਅੱਜ ਉਹ ਮੈਂਬਰ ਪਾਰਲੀਮੈਂਟ ਨੇ ਤਾਂ ਤੁਹਾਡੀ ਬਦੌਲਤ ਨੇ, ਤੇ ਹੁਣ ਉਹਨਾਂ ਦੀ ਅਗਵਾਈ 'ਚ ਆਪਣੇ ਇੱਕ ਵੱਖਰੀ ਆਪਣੇ ਪਾਰਟੀ ਬਣ ਰਹੀ ਹੈ, ਤੇ ਕੀ ਸਿੱਖ ਕੌਮ ਨੂੰ ਇਸ ਪਾਰਟੀ ਸੰਬੰਧੀ ਜਾਂ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਮੇਰਾ ਸੰਦੇਸ਼ ਸਪਸ਼ਟ ਹੈ ਕਿ ਖਾਲਸਾ ਪੰਥ ਨੇ ਅੱਜ ਸਿਰਫ ਪੰਜਾਬ ਦਾ ਨਹੀਂ, ਭਾਰਤ ਵਰਸ਼ ਦਾ ਨਹੀਂ, ਅੰਤਰਰਾਸ਼ਟਰੀ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਰਬ ਪ੍ਰਵਾਨਿਤ ਨੇਤਾ ਮੰਨ ਲਿਆ ਤੇ ਉਹਨਾਂ ਦੀ ਤੇ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਸਰਦਾਰ ਤਰਸੇਮ ਸਿੰਘ ਨੂੰ ਕਾਰਜਕਾਰੀ ਜਿਹੜਾ ਹੈਗਾ ਉਹ ਪ੍ਰਧਾਨ ਤੇ ਨੇਤਾ ਮੰਨ ਲਿਆ।
ਜੀ ਜੀ ਜੀ।
ਤੇ ਅੱਜ ਖਾਲਸਾ ਪੰਥ ਦੀ ਜਿਹੜੀ ਅਗਵਾਈ ਵੀ ਉਹ ਕਰ ਰਹੇ ਨੇ, ਅਸਲ ਅਕਾਲੀ ਦਲ ਜਿਹੜਾ ਹੈ ਉਹੀ ਹੈ ਜਿਹਦੇ ਭਾਈ ਅੰਮ੍ਰਿਤਪਾਲ ਸਿੰਘ ਪ੍ਰਧਾਨ ਹੋਣਗੇ ਤੇ ਸਰਦਾਰ ਤਰਸੇਮ ਸਿੰਘ ਕਾਰਜਕਾਰੀ ਪ੍ਰਧਾਨ ਹੋਣਗੇ। ਸੋ ਸਾਰੀ ਕੌਮ ਦੇ ਕੋਲੇ ਬੜਾ ਵੱਡਾ ਮੌਕਾ ਹੈ। ਹੁਣ ਇਹ ਚਾਰ ਪੰਜ ਬੰਦੇ ਬਾਹਰ ਰਹਿ ਗਏ, ਇਹਨਾਂ ਦੀ ਕੋਈ ਹੋਂਦ ਨਹੀਂ ਹੈ। ਸੁਖਬੀਰ ਬਾਦਲ ਹੋਇਆ, ਸੁਖਦੇਵ ਸਿੰਘ ਢੀਂਡਸਾ ਹੋਇਆ ਜਾਂ ਪਰਮਿੰਦਰ ਸਿੰਘ ਢੀਂਡਸਾ ਹੋਇਆ, ਇਹ ਸੁਧਾਰ ਲਹਿਰ ਵਾਲੇ ਬਾਗੀ ਤੇ ਜਿਹੜੇ ਨੇ ਇਹ ਦਾਗੀ ਧੜੇ ਦੋਹੇ ਬਰਾਬਰ ਦੇ ਦੋਸ਼ੀ ਨੇ। ਇਸ ਲਈ ਹੁਣ ਉਸ ਪਾਰਟੀ ਨੂੰ ਜਿਹੜੀ ਚੌਦਾਂ ਤਰੀਕ ਨੂੰ, ਚੌਦਾਂ ਜਨਵਰੀ ਨੂੰ ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਜਿੱਥੇ ਚਾਲੀ ਮੁਕਤਿਆਂ ਨੇ ਸ਼ਹੀਦੀ ਦਿੱਤੀ ਸੀ, ਉਸ ਧਰਤੀ ਤੇ ਜਿਹੜੀ ਨਵੀਂ ਪਾਰਟੀ ਜਿਹੜੀ ਜਨਮ ਲੈ ਰਹੀ ਹੈ, ਪੁਰਜੋਰ ਤਰੀਕੇ ਨਾਲ ਖਾਲਸਾ ਪੰਥ ਉਸ ਦੀ ਹਮਾਇਤ ਕਰੇ ਤੇ ਇੱਕੋ ਇੱਕ ਪ੍ਰਤੀਨਿਧ ਪਾਰਟੀ ਦੇ ਤੌਰ ਤੇ ਮੰਨ ਕੇ ਖਾਲਸਾ ਪੰਥ ਦੀ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਦਾਰ ਤਰਸੇਮ ਸਿੰਘ ਨੂੰ ਅਥਾਹ ਤਾਕਤ ਬਖਸ਼ੇ।
ਬਹੁਤ ਬਹੁਤ ਧੰਨਵਾਦ ਖਾਲਸਾ ਜੀ ਤੁਹਾਡਾ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ।
ਡੱਲੇਵਾਲ ਦੀ ਹਾਲਤ ਬੜੀ ਆਪਣੇ ਉਹ ਨਾਜ਼ੁਕ ਹੋ ਚੁੱਕੀ ਹੈ ਤੇ ਕੇਂਦਰ ਸਰਕਾਰ ਬਿਲਕੁਲ ਵੀ ਟਸ ਤੋਂ ਮਸ ਨਹੀਂ ਹੋ ਰਹੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਡੱਲੇਵਾਲ ਸਾਹਿਬ ਬੜੀ ਵੱਡੀ ਕੁਰਬਾਨੀ ਕਰ ਰਹੇ ਨੇ, ਬੜਾ ਵੱਡਾ ਸੰਘਰਸ਼ ਲੜ ਰਹੇ ਨੇ। ਉਹ ਗੁਰਸਿੱਖ ਨੇ, ਆਪਣਾ ਜਥੇਦਾਰ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੇ ਸਹੁੰ ਖਾ ਕੇ ਜਿਹੜਾ ਸੀ ਮਰਨ ਵਰਤ ਸ਼ੁਰੂ ਕੀਤਾ ਸੀ ਵੀ ਜਿਹੜਾ ਮਿਨੀਮਮ ਸਪੋਰਟ ਪ੍ਰਾਈਸ ਹੈ ਐਮ ਐਸ ਪੀ, ਉਸ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ। ਜਿੰਨਾ ਚਿਰ ਉਹ ਕਾਨੂੰਨ ਨਹੀਂ ਬਣਾਇਆ ਜਾਂਦਾ ਮੈਂ ਮਰਨ ਵਰਤ ਖਤਮ ਨਹੀਂ ਕਰੂੰਗਾ। ਹੁਣ ਉਹਨਾਂ ਦੀ ਹਾਲਤ ਬੇਹੱਦ ਨਾਜ਼ੁਕ ਬਣੀ ਹੋਈ ਹੈ ਤੇ ਕਿਸੇ ਸਮੇਂ ਵੀ ਸ਼ਹੀਦੀ ਹੋ ਸਕਦੀ ਹੈ ਤੇ ਅਜਿਹੀ ਹਾਲਤ ਦੇ ਵਿੱਚ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੋਹੇ ਦੋਸ਼ੀ ਨੇ। ਤੇ ਹਰਿਆਣੇ ਨੇ ਆਪਦੇ ਤੌਰ ਤੇ ਜਿਹੜਾ ਹੈਗਾ ਐਮ ਐਸ ਪੀ ਦਾ ਜਿਹੜਾ ਹੈ ਨੋਟੀਫਿਕੇਸ਼ਨ ਜਾਰੀ ਕਰਤਾ, ਪੰਜਾਬ ਸਰਕਾਰ ਨੇ ਉਹ ਨੋਟੀਫਿਕੇਸ਼ਨ ਵੀ ਜਾਰੀ ਨਹੀਂ ਕੀਤਾ। ਸੋ ਪੰਜਾਬ ਦੀ ਆਪ ਸਰਕਾਰ ਤੇ ਕੇਂਦਰ ਸਰਕਾਰ ਜਥੇਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਜੇ ਸ਼ਹੀਦੀ ਦੇ ਲਈ ਸਿੱਧੇ ਤੌਰ ਤੇ ਜ਼ਿੰਮੇਵਾਰ ਹੋਊਗੀ।
ਪਰ ਹੁਣ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਨੇ ਜੀ, ਇੱਕ ਮੰਚ ਤੇ ਆ ਗਈਆਂ ਨੇ, ਪਰ ਤੁਸੀਂ ਉੱਘੇ ਸਿੱਖ ਚਿੰਤਕ ਹੋ, ਇਹ ਦੱਸੋ ਬਈ ਜਿਹੜੇ ਆਪਣੇ ਸਿੱਖ ਸਿਧਾਂਤਾਂ 'ਚ ਇਹ ਮਰਨ ਵਰਤ ਤੇ ਬੈਠਣਾ, ਲੜਾਈ ਨਾਲ ਲੜਨਾ, ਕੀ ਇਹ ਠੀਕ ਹੈ?
ਦੇਖੋ ਜੀ, ਜਥੇਦਾਰ ਜਗਜੀਤ ਸਿੰਘ ਡੱਲੇਵਾਲ ਸੱਚੇ ਸੁੱਚੇ ਗੁਰਸਿੱਖ ਨੇ, ਉਸ ਬਾਰੇ ਕੋਈ ਦੋ ਰਾਵਾਂ ਨਹੀਂ ਹੋ ਸਕਦੀਆਂ। ਪਹਿਲਾਂ ਜਿਹੜੀ ਸੀ ਜੀ ਕਿਸਾਨ ਮੂਵਮੈਂਟ ਦੇ ਵਿੱਚ ਗੁਰਸਿੱਖੀ ਦਾ ਜਿਹੜਾ ਸੀ ਉਹ ਜਿਹੜਾ ਵੱਡਾ ਬੰਦਾ ਜਿਹੜੇ ਨੂੰ ਮੱਦ ਨਹੀਂ ਸੀ, ਹੁਣ ਗੁਰਸਿੱਖੀ ਪ੍ਰਵੇਸ਼ ਕਰ ਗਈ ਜਿਹੜੀ ਕਿਸਾਨ ਲਹਿਰ ਹੈ, ਕਿਉਂਕਿ ਜਥੇਦਾਰ ਜਗਜੀਤ ਸਿੰਘ ਡੱਲੇਵਾਲ ਵਰਗਾ ਗੁਰਸਿੱਖ ਨਹੀਂ ਹੋ ਸਕਦਾ।
ਜੀ।
ਉਹ ਇੱਕ ਮਹਾਨ ਸ਼ਖਸੀਅਤ ਦੇ ਮਾਲਕ ਨੇ, ਮਹਾਨ ਕਿਸਾਨ ਨੇਤਾ ਨੇ। ਤੇ ਇਹ ਕਹਿੰਦੇ ਵਰਤ ਤੇ ਬੈਠਣਾ ਗਲਤ ਹੈ, ਉਹ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕਹਿਤਾ ਬਈ ਬੇਸ਼ੱਕ ਸਿੱਖ ਪੰਥ ਦੇ ਵਿੱਚ ਮਰਨ ਵਰਤ ਦੀ ਨਹੀਂ ਹੈ, ਪਰੰਤੂ ਜਿਨ੍ਹਾਂ ਹਾਲਤਾਂ ਵਿੱਚ ਜਥੇਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ ਉਹ ਸਿੱਖ ਸਿਧਾਂਤਾਂ ਮੁਤਾਬਕ ਨੇ ਤੇ ਸਿੱਖ ਸਿਧਾਂਤਾਂ ਮੁਤਾਬਕ ਸਹੀ ਨੇ ਤੇ ਸਹੀ ਮਰਨ ਵਰਤ ਤੇ ਬੈਠੇ ਨੇ। ਸੋ ਸਿੱਖ ਸਿਧਾਂਤ ਇਸ ਦੇ ਵਿੱਚ ਕੋਈ ਅੜਿੱਕਾ ਨਹੀਂ ਪਾਉਂਦੇ, ਕਿਉਂਕਿ ਜਿਨ੍ਹਾਂ ਹਾਲਤਾਂ ਦੇ ਵਿੱਚ ਉਹਨਾਂ ਨੂੰ ਮਰਨ ਵਰਤ ਦਾ ਐਲਾਨ ਕਰਨਾ ਪਿਆ ਜਥੇਦਾਰ ਜਗਜੀਤ ਸਿੰਘ ਡੱਲੇਵਾਲ ਨੂੰ, ਉਹਨਾਂ ਨੇ ਸੁਹਿਰਦ ਹੋ ਕੇ ਕਿਸਾਨਾਂ ਦੇ ਹਿੱਤਾਂ ਵਿੱਚ ਇੱਕ ਮਹਾਨ ਸ਼ਹਾਦਤ ਦੇਣ ਦੇ ਲਈ ਇੱਕ ਮਹਾਨ ਕਦਮ ਪੁੱਟਿਆ ਤੇ ਪੰਜਾਬ ਦੇ ਵਿੱਚ, ਸਾਰੇ ਹਿੰਦੁਸਤਾਨ 'ਚ, ਭਾਰਤ 'ਚ ਤੇ ਅੰਤਰਰਾਸ਼ਟਰੀ ਤੌਰ ਤੇ ਉਹਨਾਂ ਦੀ ਸ਼ਖਸੀਅਤ ਉੱਭਰ ਕੇ ਆਈ ਹੈ ਇੱਕ ਗੁਰਸਿੱਖ ਹੋਣ ਦੇ ਨਾਤੇ, ਗੁਰਸਿੱਖ ਕਿਸਾਨ ਹੋਣ ਦੇ ਨਾਤੇ, ਤੇ ਅਸੀਂ ਉਸ ਦੀ ਪੁਰਜੋਰ ਹਮਾਇਤ ਕਰਦੇ ਹਾਂ।
ਅਹ ਖਾਲਸਾ ਜੀ, ਲਾਸਟ ਸਵਾਲ, ਭਾਈ ਅੰਮ੍ਰਿਤਪਾਲ ਸਿੰਘ ਜਿਨ੍ਹਾਂ ਨੂੰ ਤੁਸੀਂ ਆਪਣੇ ਮੈਂਬਰ ਪਾਰਲੀਮੈਂਟ ਦੀ ਆਪਣੇ ਸੰਸਦ ਦੀ ਦਹਿਲੀਜ਼ ਤੇ ਲੈ ਕੇ ਜਾਣ 'ਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ, ਤੇ ਜੇ ਅੱਜ ਉਹ ਮੈਂਬਰ ਪਾਰਲੀਮੈਂਟ ਨੇ ਤਾਂ ਤੁਹਾਡੀ ਬਦੌਲਤ ਨੇ, ਤੇ ਹੁਣ ਉਹਨਾਂ ਦੀ ਅਗਵਾਈ 'ਚ ਆਪਣੇ ਇੱਕ ਵੱਖਰੀ ਆਪਣੇ ਪਾਰਟੀ ਬਣ ਰਹੀ ਹੈ, ਤੇ ਕੀ ਸਿੱਖ ਕੌਮ ਨੂੰ ਇਸ ਪਾਰਟੀ ਸੰਬੰਧੀ ਜਾਂ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਮੇਰਾ ਸੰਦੇਸ਼ ਸਪਸ਼ਟ ਹੈ ਕਿ ਖਾਲਸਾ ਪੰਥ ਨੇ ਅੱਜ ਸਿਰਫ ਪੰਜਾਬ ਦਾ ਨਹੀਂ, ਭਾਰਤ ਵਰਸ਼ ਦਾ ਨਹੀਂ, ਅੰਤਰਰਾਸ਼ਟਰੀ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਰਬ ਪ੍ਰਵਾਨਿਤ ਨੇਤਾ ਮੰਨ ਲਿਆ ਤੇ ਉਹਨਾਂ ਦੀ ਤੇ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਸਰਦਾਰ ਤਰਸੇਮ ਸਿੰਘ ਨੂੰ ਕਾਰਜਕਾਰੀ ਜਿਹੜਾ ਹੈਗਾ ਉਹ ਪ੍ਰਧਾਨ ਤੇ ਨੇਤਾ ਮੰਨ ਲਿਆ।
ਜੀ ਜੀ ਜੀ।
ਤੇ ਅੱਜ ਖਾਲਸਾ ਪੰਥ ਦੀ ਜਿਹੜੀ ਅਗਵਾਈ ਵੀ ਉਹ ਕਰ ਰਹੇ ਨੇ, ਅਸਲ ਅਕਾਲੀ ਦਲ ਜਿਹੜਾ ਹੈ ਉਹੀ ਹੈ ਜਿਹਦੇ ਭਾਈ ਅੰਮ੍ਰਿਤਪਾਲ ਸਿੰਘ ਪ੍ਰਧਾਨ ਹੋਣਗੇ ਤੇ ਸਰਦਾਰ ਤਰਸੇਮ ਸਿੰਘ ਕਾਰਜਕਾਰੀ ਪ੍ਰਧਾਨ ਹੋਣਗੇ। ਸੋ ਸਾਰੀ ਕੌਮ ਦੇ ਕੋਲੇ ਬੜਾ ਵੱਡਾ ਮੌਕਾ ਹੈ। ਹੁਣ ਇਹ ਚਾਰ ਪੰਜ ਬੰਦੇ ਬਾਹਰ ਰਹਿ ਗਏ, ਇਹਨਾਂ ਦੀ ਕੋਈ ਹੋਂਦ ਨਹੀਂ ਹੈ। ਸੁਖਬੀਰ ਬਾਦਲ ਹੋਇਆ, ਸੁਖਦੇਵ ਸਿੰਘ ਢੀਂਡਸਾ ਹੋਇਆ ਜਾਂ ਪਰਮਿੰਦਰ ਸਿੰਘ ਢੀਂਡਸਾ ਹੋਇਆ, ਇਹ ਸੁਧਾਰ ਲਹਿਰ ਵਾਲੇ ਬਾਗੀ ਤੇ ਜਿਹੜੇ ਨੇ ਇਹ ਦਾਗੀ ਧੜੇ ਦੋਹੇ ਬਰਾਬਰ ਦੇ ਦੋਸ਼ੀ ਨੇ। ਇਸ ਲਈ ਹੁਣ ਉਸ ਪਾਰਟੀ ਨੂੰ ਜਿਹੜੀ ਚੌਦਾਂ ਤਰੀਕ ਨੂੰ, ਚੌਦਾਂ ਜਨਵਰੀ ਨੂੰ ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਜਿੱਥੇ ਚਾਲੀ ਮੁਕਤਿਆਂ ਨੇ ਸ਼ਹੀਦੀ ਦਿੱਤੀ ਸੀ, ਉਸ ਧਰਤੀ ਤੇ ਜਿਹੜੀ ਨਵੀਂ ਪਾਰਟੀ ਜਿਹੜੀ ਜਨਮ ਲੈ ਰਹੀ ਹੈ, ਪੁਰਜੋਰ ਤਰੀਕੇ ਨਾਲ ਖਾਲਸਾ ਪੰਥ ਉਸ ਦੀ ਹਮਾਇਤ ਕਰੇ ਤੇ ਇੱਕੋ ਇੱਕ ਪ੍ਰਤੀਨਿਧ ਪਾਰਟੀ ਦੇ ਤੌਰ ਤੇ ਮੰਨ ਕੇ ਖਾਲਸਾ ਪੰਥ ਦੀ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਦਾਰ ਤਰਸੇਮ ਸਿੰਘ ਨੂੰ।